ਲਓ ਬਈ, ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਤੇ ਆਪਣੀ ਨਵੀਂ ਵੀਡੀਓ ਮਸ਼ੀਨਰੀਆਂ ਨਾਲ ਪੂਰੀ ਭਰੀ ਹੋਈ ਆ ਉੱਪਰ ਗਲ ਤੱਕ। ਤੇ ਕੋਈ ਵੀ ਮਸ਼ੀਨਰੀ ਤੁਹਾਨੂੰ ਪਸੰਦ ਆਵੇ ਤੇ ਤੁਹਾਡੇ ਲਾਗੇ ਤਾਗੇ ਹੋਵੇ ਤਾਂ ਤੁਸੀਂ ਖਰੀਦ ਵੀ ਸਕਦੇ ਹੋ। ਬਾਕੀ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਸੀਂ ਲਾਜ਼ਮੀ ਨੋਟ ਕਰ ਲਓ, ਸਕਰੀਨ ਤੇ ਵੀ ਲਿਖਿਆ ਹੁੰਦਾ ਤੇ ਉੱਪਰ ਵੀ ਹੁੰਦਾ ਜੀ। ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਤੇ ਪਹਿਲੀ ਮਸ਼ੀਨਰੀ ਦੀ ਆਪਾਂ ਗੱਲ ਕਰਨ ਚੱਲੇ ਹਾਂ ਜੀ। ਆਲਟੋ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਨੌ ਮਾਡਲ ਹੈ ਜੀ। ਏਸੀ ਹੀਟਰ ਵਰਕਿੰਗ 'ਚ ਹੈ, ਫੁੱਲ ਵਰਕਿੰਗ 'ਚ ਹੈ ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਸਹੀ ਮਿਲੂਗੀ। ਟਾਇਰ ਬਿਲਕੁਲ ਨਵੇਂ ਪਏ ਨੇ, ਦਸ ਕੁ ਪੈਸੇ ਘਸੇ ਹੋਏ ਨੇ, ਦਸ ਕੁ ਪੈਸੇ ਚੱਲੀ ਹੋਈ ਹੈ ਗੱਡੀ, ਮਤਲਬ ਕਿ ਟਾਇਰ ਪਵਾਉਣ ਤੋਂ ਬਾਅਦ ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰ ਮਿਲ ਜਾਣਗੇ। ਆਰ ਸੀ ਚਿੱਪ ਵਾਲੀ ਬਣੀ ਹੋਈ ਹੈ ਗੱਡੀ, ਨੋਨ ਐਕਸੀਡੈਂਟ ਹੈ ਤੇ ਪੰਜਾਬ ਨੰਬਰ ਹੈ। ਗੱਡੀ ਖੜੀ ਹੈ ਜੀ ਫਰੀਦਕੋਟ ਏਰੀਆ 'ਚ, ਵੀਹ ਤੋਂ ਉੱਪਰ ਗੱਡੀ ਐਵਰੇਜ ਦਿੰਦੀ ਹੈ। ਬੈਟਰੀ ਦੀ ਗੱਲ ਕਰੀਏ ਆਪਾਂ ਤਾਂ ਮਾਲਕ ਨੇ ਹੁਣੇ ਥੋੜੇ ਟਾਈਮ ਪਹਿਲਾਂ ਹੀ ਰਖਵਾਈ ਹੈ, ਬਿਲਕੁਲ ਨਵੀਂ ਫਰੈਸ਼ ਆ। ਰੇਟ ਦੀ ਆਪਾਂ ਗੱਲ ਕਰੀਏ, ਰੇਟ ਨਹੀਂ ਹੈਗਾ ਜੀ, ਇੱਕ ਡਿਮਾਂਡ ਹੈ ਇੱਕ ਲੱਖ ਵੀਹ ਹਜ਼ਾਰ ਰੁਪਈਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਰੇਟ 'ਚ ਕਟੌਤੀ ਹੋ ਜੂਗੀ, ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਗੱਡੀ ਦੀਆਂ ਫੋਟੋਆਂ ਇੱਕ ਵਾਰੀ ਚੈੱਕ ਕਰੋ ਤੁਸੀਂ, ਪੂਰੀ ਵਧੀਆ ਗੱਡੀ ਆ ਤੇ ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਆਪਾਂ ਨੂੰ ਗੱਡੀ ਮਿਲੂਗੀ। ਇੰਜਣ ਗੇਅਰ ਦੀਆਂ ਫੋਟੋਆਂ ਵੀ ਇਹਨਾਂ ਨੇ ਖਿੱਚ ਕੇ ਭੇਜੀਆਂ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਅੰਦਰ ਜੇ ਗੱਲ ਕਰੀਏ ਆਪਾਂ, ਸੀਟ ਕਵਰ ਮਾਲਕ ਨੇ ਚੜਵਾਏ ਹੋਏ ਆ ਤੇ ਵਧੀਆ ਮੈਟ ਰੱਖੇ ਹੋਏ ਨੇ, ਮੈਟਿੰਗ ਹੋਈ ਆ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਸਕਦੇ ਹੋ ਫਰੀਦਕੋਟ ਏਰੀਆ 'ਚ। ਨੜਿਨਵੇਂ ਇੱਕ ਸੌ ਛਪੰਜਾ ਛਿਆਸੀ ਦੋ ਸੌ ਇੱਕ ਆਹ ਮਾਲਕ ਦਾ ਨੰਬਰ ਹੈ ਜੀ। ਨੰਬਰ ਦੋ ਤੇ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਫੋਟੋਆਂ ਚੈੱਕ ਕਰੋ ਪਹਿਲਾਂ ਤੁਸੀਂ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ ਤੇ ਗੱਡੀ ਦਾ ਜਿਹੜਾ ਆਪਾਂ ਨੂੰ ਮਾਡਲ ਮਿਲੂਗਾ ਉਹ ਆਪਾਂ ਨੂੰ ਮਿਲੂਗਾ ਜੀ ਦੋ ਹਜ਼ਾਰ ਦੋ ਹਜ਼ਾਰ ਦਸ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ, ਸਵਿਫਟ ਡਿਜ਼ਾਇਰ Z D I ਦਸ ਮਾਡਲ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਆਪਾਂ ਨੂੰ ਨਵੇਂ ਟਾਇਰ ਮਿਲ ਜਾਣਗੇ ਪਚਾਨਵੇਂ ਕੁ ਪੈਸੇ। ਗੱਡੀ ਦੀ ਕੰਡੀਸ਼ਨ ਆਲ ਓਕੇ ਆ। ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਗੱਡੀ ਦਾ ਰੰਗ ਸਹੀ ਪਿਆ, ਬੰਪਰ ਵਗੈਰਾ ਵਧੀਆ ਨੇ ਤੇ ਬੰਪਰ ਸ਼ਾਇਦ ਰੰਗ ਹੋਇਆ, ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਤੇ ਜਦੋਂ ਗੱਡੀ ਚੱਲਦੀ ਹੈ ਜੀ ਬੰਪਰ ਵਗੈਰਾ ਤਾਂ ਮਤਲਬ ਕਿ ਮਾੜੀ ਮੋਟੀ ਟੱਚਿੰਗ ਹੁੰਦੀ ਰਹਿੰਦੀ ਹੈ। ਬਾਕੀ ਗੱਡੀ ਵਧੀਆ ਤੇ ਚਲਾ ਕੇ ਦੇਖਣੀ ਹੈ, ਅੰਦਰ ਬਾਹਰੋਂ ਦੇਖ ਰਹੇ ਹੋ ਤੁਸੀਂ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਵਗੈਰਾ ਚੜੇ ਹੋਏ ਨੇ, ਮੈਟਿੰਗ ਮੂਟਿੰਗ ਵਧੀਆ ਹੋਈ ਆ ਤੇ ਕੋਈ ਨੁਕਸ ਨਹੀਂ ਗੱਡੀ 'ਚ।
ਤੇ ਜਾ ਕੇ ਦੇਖਣੀ ਕਿਸੇ ਨੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਕਿਸੇ ਨੂੰ ਵੀ ਪਸੰਦ ਆਵੇ, ਮਤਲਬ ਕਿ ਰੇਟ ਉੱਪਰ ਨੀਚੇ ਕਰ ਲਾਂਗੇ, ਤੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਨੰਬਰ ਕਰੋ ਨੋਟ ਮਾਲਕ ਦਾ ਅੱਸੀ ਪੰਜ ਸੌ ਅਠਤਾਲੀ ਤੇ ਬਾਰਾਂ ਸੱਤ ਸੌ ਸੈਂਤੀ ਮਾਲਕ ਦਾ ਆਹ ਨੰਬਰ ਹੈ ਜੀ। ਤੇ ਮਾਲਕ ਨਾਲ ਗੱਲ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ ਜਾ ਕੇ ਜੀ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਐਡ ਤੁਸੀਂ ਵੀ ਲਗਵਾ ਸਕਦੇ ਹੋ ਬਿਲਕੁਲ ਫ੍ਰੀ 'ਚ। ਹੁਣ ਆਪਾਂ ਇੱਕ ਤੁਹਾਡੇ ਖਾਤਰ ਆਲਟੋ ਟੌਪ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਕੁੱਲ ਸੱਠ ਹਜ਼ਾਰ ਚੱਲੀ ਹੋਈ ਆ ਤੇ ਗੱਡੀ ਖੜੀ ਆ। ਇਹਨਾਂ ਦਾ ਪਿੰਡ ਤਾਂ ਹੈਗਾ ਜੀ ਸ਼ਹਿਣਾ ਤੇ ਲਾਗੇ ਪੈ ਜਾਂਦਾ ਭਦੌੜ ਕੋਲੇ। ਤੇ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਪੂਰੀ ਏ ਵਨ ਕੰਡੀਸ਼ਨ ਹੈ। ਟਾਇਰ ਆਪਾਂ ਨੂੰ ਬਹੁਤ ਸਹੀ ਮਿਲਣਗੇ, ਬਿਲਕੁਲ ਨਵੇਂ ਵਾਂਗੂ ਮਿਲ ਜਾਣਗੇ। ਚੌਦਾਂ ਮਾਡਲ ਗੱਡੀ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਪੰਜਾਬ ਨੰਬਰ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕਿਸੇ ਪਾਸੋਂ ਨਾ ਤਾਂ ਕੋਈ ਨੁਕਸ ਹੈ, ਨਾ ਕੋਈ ਡੈਮੇਜ, ਨਾ ਕੋਈ ਗਲੀ ਸੜੀ, ਨਾ ਕੋਈ ਐਕਸੀਡੈਂਟਡ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਨਾਲ ਗੱਲ ਕਰਕੇ ਤੁਸੀਂ ਦੇਖ ਲਿਓ। ਰੇਟ ਇਹਨਾਂ ਨੇ ਦੋ ਲੱਖ ਤੇ ਦਸ ਹਜ਼ਾਰ ਰੁਪਈਆ ਇੱਕ ਵਾਰੀ ਕਿਹਾ ਹੈਗਾ, ਬਾਕੀ ਮਾਲਕ ਕਹਿੰਦੇ ਉੱਪਰ ਨੀਚੇ ਹੋ ਜਾਊਗਾ। ਨੰਬਰ ਬਾਈ ਦਾ ਪਚਾਨਵੇਂ ਨੌ ਸੌ ਤੇਈ ਅੱਸੀ ਜ਼ੀਰੋ ਸਤਵੰਜਾ, ਇਸੇ ਨੰਬਰ ਤੇ ਮਾਲਕ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀ ਮਸ਼ੀਨਰੀਆਂ ਮਿਲਣਗੀਆਂ। ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ। ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਚੈਨਲ ਦਾ WhatsApp number ਤੁਸੀਂ ਲਾਜ਼ਮੀ ਨੋਟ ਕਰ ਲਿਆ ਕਰੋ। ਜੇ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚੋਂ ਕੁਛ ਵੀ ਹੈ ਜੀ ਵੇਚਣ ਵਾਸਤੇ, ਜਿਵੇਂ ਤੁਹਾਡੇ ਕੋਲੇ ਕੋਠੀ ਹੈ, ਘਰ ਆ, ਮਕਾਨ ਆ, ਹਵੇਲੀ, ਮਹਿਲ, ਕੋਈ ਗੱਡੀ, ਮੋਟਰਸਾਈਕਲ, ਬੁਲਟ, ਛੋਟਾ ਹਾਥੀ, ਵੱਡਾ ਹਾਥੀ, ਕੋਈ ਪਿਕਅਪ, ਕੁਛ ਵੀ ਹੈ ਚਾਹੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਨੰਬਰ ਤੇ ਇੱਕ ਤਾਂ ਵਧੀਆ ਵੀਡੀਓ ਬਣਾ ਕੇ ਤੇ ਪੂਰੀ ਦੀ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਕੋਈ ਵੇਚਣਾ ਚਾਹੁੰਦਾ ਤਾਂ ਭੇਜੋ ਆਪਣੇ ਕੋਲੇ, ਠੀਕ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ ਤੇ ਪਹਿਲੀ ਵਾਰ ਤੁਸੀਂ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਨੀਚੇ ਬਈ ਸਬਸਕ੍ਰਾਈਬ ਦਾ ਇੱਕ ਬਟਨ ਤੁਹਾਨੂੰ ਮਿਲੂਗਾ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਜਿੰਨੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚਦੇ ਹਾਂ, ਆਹ ਲੋਕਲ ਘਰਾਂ 'ਚ ਖੜੀਆਂ ਹੁੰਦੀਆਂ ਜੀ। ਤੇ ਕਿਸੇ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਹੈ ਤਾਂ ਮਾਲਕ ਨਾਲ ਪਹਿਲਾਂ ਇੱਕ ਵਾਰੀ ਗੱਲ ਕਰ ਲਿਆ ਕਰੋ ਤੇ ਫਿਰ ਜਾ ਕੇ ਦੇਖ ਕੇ ਤੇ ਆਪਦੀ ਪੂਰੀ ਪੁੱਛ ਪੜਤਾਲ ਕਰਕੇ, ਪੂਰੀ ਦੇਖ ਕੇ ਤੇ ਆਪਦੀ ਜ਼ਿੰਮੇਵਾਰੀ ਤੇ ਕੋਈ ਵੀ ਗੱਡੀ ਮਸ਼ੀਨਰੀ ਖਰੀਦਣਾ ਚਾਹੁੰਦੇ ਹੋ, ਖਰੀਦਿਆ ਕਰੋ ਜੀ।
ਤੇ ਹੁਣ ਆਪਾਂ ਇੱਕ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ। ਮੋਟਰਸਾਈਕਲ ਹੈ ਜਿਹੜਾ ਆਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ, ਟੀ ਵੀ ਐਸ ਦਾ ਅਪਾਚੀ ਮੋਟਰਸਾਈਕਲ ਆ। ਹਾਂ, ਤੇ ਜਾ ਕੇ ਕਿਸੇ ਨੇ ਦੇਖਣਾ, ਕਿਸੇ ਨੇ ਚਲਾ ਕੇ ਦੇਖਣਾ, ਜਾ ਕੇ ਦੇਖ ਸਕਦੇ ਹੋ। ਤੇ ਪੂਰਾ ਵਧੀਆ, ਪੰਜਾਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਇੱਕ ਵਾਰੀ ਲਾ ਕੇ ਭੇਜੀ ਆ। ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਾਂਗੇ। ਜਿਹੜੇ ਮਾਲਕ ਆਪ ਨੇ ਉਹ ਆਪ ਤਾਂ ਦੁਬਈ ਹੈ ਜੀ, ਬਾਹਰ ਰਹਿੰਦੇ ਆ ਦੁਬਈ, ਤੇ ਉਹਨਾਂ ਦਾ ਮੋਟਰਸਾਈਕਲ ਹੈ, ਕੋਈ ਨਹੀਂ ਚਲਾਉਂਦਾ, ਵਧੀਆ ਮਾਲਕ ਦੇ ਘਰੇ ਖੜ੍ਹਾ ਤੇ ਵਧੀਆ ਚੱਲਿਆ ਹੋਇਆ, ਵਧੀਆ ਮਾਲਕ ਨੇ ਰੱਖਿਆ ਹੋਇਆ। ਤੇ ਫਰੰਟ ਟਾਇਰ 'ਚ ਡਿਸਕ ਲੱਗਿਆ ਹੋਇਆ। ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਲੰਮਾ ਚੌੜਾ ਜਿਹਾ ਨੰਬਰ ਹੈ ਜੀ। ਜੇ ਕੋਈ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਤਾਂ ਤੁਹਾਡੀ ਗੱਲ WhatsApp ਤੇ ਹੋਵੇਗੀ, ਕਿਉਂਕਿ ਸਿੱਧਾ ਨੰਬਰ ਤਾਂ ਲੱਗਣਾ ਨਹੀਂ। WhatsApp ਤੇ ਤੁਸੀਂ ਫੋਨ ਕਰਨਾ ਫੋਨ ਕਰ ਲਿਓ, ਮੈਸੇਜ ਕਰਨਾ ਮੈਸੇਜ ਕਰ ਦਿਓ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਬੁਲਟ ਲੈ ਕੇ ਪਹੁੰਚੇ ਹਾਂ। ਬੁਲਟ ਆ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਤੇ ਫਸਟ ਓਨਰ ਹੈ, ਬਠਿੰਡਾ ਨੰਬਰ ਹੈ ਜੀ। ਸੇਲ ਕਰਨਾ ਇਹਨਾਂ ਨੇ ਤੇ ਖੜਾ ਗਾ ਆਹ ਤੇ ਸਾਰੀ ਅਸੈਸਰੀ ਵਗੈਰਾ ਨਾਲ ਹੈ ਤੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਇੱਕ ਪਝੱਤਰ ਇੱਕ ਵਾਰੀ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ ਤੇ ਕਿਸੇ ਨੇ ਦੇਖਣਾ, ਕਿਸੇ ਨੇ ਚਲਾ ਕੇ ਦੇਖਣਾ, ਕੋਈ ਖਰੀਦਣ ਦਾ ਚਾਹਵਾਨ ਜੇਕਰ ਹੈਗਾ ਤਾਂ ਇੱਕ ਪਝੱਤਰ ਇੱਕ ਵਾਰੀ ਡਿਮਾਂਡ ਪਾਈ ਹੈ ਇਹਨਾਂ ਨੇ, ਬਾਕੀ ਮੌਕੇ ਤੇ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਪਝੱਤਰ ਜ਼ੀਰੋ ਉਨੱਤੀ ਬਵੰਜਾ ਦੋ ਸੌ ਬਾਈ, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਤੁਹਾਡੇ ਸਾਰਿਆਂ ਲਈ ਆਪਾਂ ਇੱਕ ਪੈਂਤੀ ਹਜ਼ਾਰ ਦੀ ਗੱਡੀ ਵੀ ਲੈ ਕੇ ਪਹੁੰਚੇ ਹਾਂ। ਮਾਲਕ ਕਹਿੰਦੀ ਹੈ ਵੀ ਏਸੀ ਵਗੈਰਾ ਚੱਲਦਾ ਗਾ, ਉੱਨੀ ਸੌ ਅਠਾਨਵੇਂ ਮਾਡਲ ਹੈ ਤੇ ਨੰਬਰ ਬਾਈ ਦਾ ਸਕਰੀਨ ਤੇ ਤੁਹਾਨੂੰ ਮਿਲ ਜੂਗਾ। ਤੇ ਗੱਡੀ ਦੀ ਕੰਡੀਸ਼ਨ ਮਾਲਕ ਕਹਿੰਦੇ ਵਧੀਆ ਪਈ ਆ, ਅੰਦਰੋਂ ਵੀ ਠੀਕ ਹੈ ਵਧੀਆ ਤੇ ਬਾਹਰੋਂ ਵੀ ਵਧੀਆ ਠੀਕ ਹੈ। ਤੇ ਨੰਬਰ ਅਠਾਸੀ ਸੱਤ ਸੌ ਇੱਕੀ ਪੰਜਾਹ ਅੱਠ ਸੌ ਚੌਂਤੀ ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਆਪਣੇ ਚੈਨਲ ਦਾ WhatsApp number ਤੁਸੀਂ ਲਾਜ਼ਮੀ ਨੋਟ ਕਰ ਲਿਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਹਰੇ ਜਿਹੇ ਅੱਖਰਾਂ 'ਚ। ਜੇ ਕਿਸੇ ਨੇ ਐਡ ਕਰਵਾਉਣੀ ਹੈ ਵੀਡੀਓ, ਫੋਟੋਆਂ, ਜਾਣਕਾਰੀ ਭੇਜੋ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਹੈਗੀ ਹੈ ਜੀ।